ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਨਵੇਂ ਬਲੌਗ ਦੇ ਵਿੱਚ। ਤੇ ਜਿਵੇਂ ਤੁਹਾਨੂੰ ਪਤਾ ਹੀ ਹੈ ਭਾਈ ਵੀ ਮਹੀਨਾ ਚੱਲਦਾ ਜੀ ਸਰਾਧਾਂ ਦਾ, ਹਨਾ। ਤੇ ਅੱਜ ਭਾਈ ਤਰੀਕ ਹੈਗੀ ਆ ਜੀ 21 ਤੇ 15ਵਾਂ ਸਰਾਧ ਅੱਜ। 14 ਸਰਾਧ ਲੰਘ ਗਏ, 15ਵਾਂ ਸਰਾਧ ਅੱਜ ਲਾਸਟ ਸਰਾਧ ਆ, ਹਨਾ। ਹੁਣ ਕਈ ਏਰੀਆ 'ਚ ਭਾਈ ਇਹ ਚੀਜ਼ ਪਤਾ ਨਹੀਂ ਸ਼ਾਇਦ ਹੋਵੇ, ਸ਼ਾਇਦ ਨਾ ਹੋਵੇ। ਤੇ ਸਾਡੇ ਏਰੀਏ 'ਚ ਤਾਂ ਜੀ ਮਨਾਉਂਦੇ ਆ, ਤਕਰੀਬਨ ਸਾਰਾ ਹੀ ਏਰੀਆ ਮਨਾਉਂਦਾ, ਹਨਾ। ਤੇ ਲਾਸਟ ਵਾਲੇ ਸਰਾਧ ਵਾਲੇ ਦਿਨ ਅਸੀਂ ਗੰਗੌਰਾਂ ਬੀਜਦੇ ਹੁੰਦੇ ਆ, ਮਤਲਬ ਜੌਂ ਬੀਜਣੇ ਹੁੰਦੇ ਆ। ਕੁਛ ਕੁ ਲੋਕ ਕਣਕ ਵੀ ਸਿੱਟ ਦਿੰਦੇ ਹਨਾ, ਕਣਕ ਵੀ ਬੀਜ ਲੈਂਦੇ ਆ। ਤੇ ਅਸੀਂ ਗੰਗੌਰਾਂ ਕਹਿੰਦੇ ਆ ਇਹਨੂੰ। ਤੇ ਹੁਣ ਤੁਹਾਡਾ ਪਤਾ ਨਹੀਂ ਤੁਸੀਂ ਕੀ ਕਹਿੰਦੇ ਹੋਣੇ, ਦੱਸਿਓ ਕਮੈਂਟਾਂ 'ਚ ਕੀ ਕਹਿੰਦੇ ਆ। ਹਰੇਕ ਏਰੀਏ ਦਾ ਪਤਾ ਹੋਣਾ ਚਾਹੀਦਾ ਹਨਾ ਵੀ ਆਹ ਵਾਲੇ ਏਰੀਏ 'ਚ ਭਾਈ, ਸਾਡੇ ਏਰੀਏ 'ਚ ਨਾਲ ਪਿੰਡ ਦਾ ਨਾਮ ਪਾ ਕੇ ਜ਼ਰੂਰ ਕਮੈਂਟ ਕਰਿਓ ਵੀ ਸਾਡੇ ਏਰੀਏ 'ਚ ਆਹ ਕੁਛ ਕਹਿੰਦੇ ਆ ਇਹਨੂੰ। ਸਾਡੇ ਏਰੀਏ 'ਚ ਗੰਗੌਰਾਂ ਕਹਿੰਦੇ ਆ। ਤੇ ਅੱਜ ਗੰਗੌਰਾਂ ਬੀਜਣੀਆਂ, ਫੇਰ ਦੁਸਹਿਰੇ ਵਾਲੇ ਦਿਨ ਇਹ ਆਪਾਂ ਨੇ ਮਤਲਬ ਖਵਾਜੇ 'ਚ ਉਹ ਕਰਨੀਆਂ ਹੁੰਦੀਆਂ ਏ, ਹਨਾ। ਤੇ ਉਦੋਂ ਤੱਕ ਇਹਨਾਂ ਦੀ ਸੇਵਾ, ਦੇਖ ਰੇਖ, ਪਾਣੀ ਪੂਣੀ, ਹਨਾ, ਕਦੇ ਧੁੱਪ 'ਚ ਰੱਖਣੀਆਂ, ਫਿਰ ਇਹਨਾਂ ਨੂੰ ਕਦੇ ਛਾਵਾਂ 'ਚ ਰੱਖਣਾ, ਜਿੱਦਾਂ ਹਜੇ ਜਦ ਛੋਟੀਆਂ ਹੁੰਦੀਆਂ, ਹਨਾ। ਇਹ ਕੁਛ ਚੱਲਦਾ ਭਾਈ ਤਿਉਹਾਰ ਹੁਣ ਤੁਹਾਨੂੰ ਪਤਾ ਸ਼ੁਰੂ ਹੋ ਗਏ। ਐਤਕੀ ਤਿਉਹਾਰ ਸਾਰੇ ਹੀ ਅਗੇਤੇ ਆ। ਇੱਕ ਹੋਰ ਗੱਲ ਆ, ਐਤਕੀ ਤਿਉਹਾਰ ਸਾਰੇ ਹੈ ਵੀ 10ਵੇਂ ਮਹੀਨੇ 'ਚ ਆ। 10ਵੇਂ ਮਹੀਨੇ ਵਿੱਚ ਇਹ ਸਾਰਾ ਕੁਝ ਖਤਮ ਹੋ ਜਾਣਾ। ਮੈਨੂੰ ਜਿੱਥੇ ਤੱਕ ਲੱਗਦਾ ਵੀ ਸ਼ਾਇਦ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਸ਼ਾਇਦ, ਪੱਕਾ ਨਹੀਂ ਮੈਨੂੰ ਪਤਾ, ਵੀ ਮੈਨੂੰ ਲੱਗਦਾ ਲਾਸਟ ਤਰੀਕਾਂ 'ਚ ਸ਼ਾਇਦ 10ਵੇਂ 'ਚ ਆਉਂਦਾ। ਬਾਕੀ ਮੈਂ ਹਜੇ ਦੇਖਿਆ ਨਹੀਂ, ਮੈਨੂੰ ਉੱਦਾਂ ਸੁਣਨੇ ਦੇ ਵਿੱਚ ਆਇਆ ਤਾਂ ਕਿਸੇ ਤੇ। ਤੇ ਬਾਕੀ ਚਲੋ ਤਿਉਹਾਰ ਉੱਦਾਂ ਝੱਕਰੇ ਹੋ ਗਏ, ਆਪਣਾ ਗੜਬੜੇ ਹੋ ਗਏ, ਹਨਾ, ਤੇ ਆਹ ਹੋ ਗਿਆ, ਕਿਆ ਕਹਿੰਦੇ ਆ, ਕਰਵਾ ਚੌਥ ਹੋ ਗਿਆ, ਤੇ ਹੋਰ ਦੀਵਾਲੀ ਹੋ ਗਈ, ਦੁਸਹਿਰਾ ਹੋ ਗਿਆ, ਸਾਰੇ ਇੱਕ ਮਹੀਨੇ 'ਚ ਤਿਉਹਾਰ ਖਤਮ ਹੋ ਲੈਣੇ ਐਤਕੀ। ਪਹਿਲੀ ਵਾਰੇ ਮੈਨੂੰ ਲੱਗਦਾ ਵੀ ਜਿੱਥੇ ਤੱਕ ਮੇਰਾ ਏਰੀਆ ਮੈਨੂੰ ਸੋਝੀ ਸੰਭਲੀ ਹੈ, ਆਹ ਸਿਸਟਮ ਪਹਿਲੀ ਵਾਰੇ ਦੇਖਿਆ ਵੀ ਇੱਕ ਮਹੀਨੇ 'ਚ ਸਾਰੇ ਤਿਉਹਾਰ ਆ ਲਏ, ਹਨਾ। ਤੇ ਚਲੋ ਬਾਕੀ ਹੁਣ ਤਿਆਰੀਆਂ ਚੱਲ ਰਹੀਆਂ ਜੀ ਗਨਗੌਰਾਂ ਬੀਜਣ ਦੀਆਂ, ਤੇ ਮਿਲਾਉਂਦੇ ਆ ਤੁਹਾਨੂੰ ਫੈਮਿਲੀ ਨਾਲ। ਤੇ ਇੱਧਰ ਪਹਿਲਾਂ ਸਾਡੀ ਨੂਰ ਨੂੰ ਮਿਲੋ ਤੁਸੀਂ, ਆ ਜਾਓ, ਮਿਲੋ ਜੀ ਇੱਧਰ ਸਾਡੀ ਨੂਰ ਨੂੰ। ਹੱਥ ਜੋੜ ਕੇ ਬੁਲਾਈ ਦੀ ਪੁੱਤ।
ਠੀਕ
ਬੈਠ ਕੇ, ਬੈਠ।
ਹੈ।
ਬੈਠ ਕੇ ਬੁਲਾਉਂਗਾ ਮੇਰਾ ਪੁੱਤ। ਹੁਣ ਬੁਲਾ, ਹੁਣ ਬੁਲਾ ਸਤਿ ਸ੍ਰੀ ਅਕਾਲ।
ਸੁਣ ਲਓ ਹੁਣ ਤੁਸੀਂ, ਬਸ ਕਰੋ ਨਾ, ਕਬੂਲ ਕਰੋ।
ਚੱਲ ਐਂ ਕਰ ਫਿਰ, ਇੱਕ ਪੱਪ ਵੀ ਕਰ ਦੇ।
ਉਹ ਸਤਿ ਸ੍ਰੀ ਅਕਾਲ ਤਾਂ ਠੀਕ ਆ।
ਪੱਪ ਕਰਦੇ ਆ।
ਪੱਪ।
ਐਂ ਕਰਦੇ। ਤੂੰ ਠੀਕ ਹੈ?
ਹਾਏ ਮੇਰਾ ਲੱਡੂ।
ਫੂਕ ਵੀ ਮਾਰਦੀ।
ਫੂਕ ਵੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਭਾਈ, ਵੱਖ-ਵੱਖ ਥਾਵਾਂ ਤੇ ਵੱਖ-ਵੱਖ ਢੰਗਾਂ ਦੇ ਨਾਲ ਵੱਖ-ਵੱਖ ਤਿਉਹਾਰ ਵੱਖ-ਵੱਖ ਲੋਕਾਂ ਦੇ ਵਿਚਕਾਰ ਹਨਾ ਮਨਾਏ ਜਾਂਦੇ ਆ ਜੀ ਵੱਖ-ਵੱਖ, ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਤਿਉਹਾਰ।
ਮਨਾਏ ਜਾਂਦੇ।
ਕਹਿੰਦੇ 7 ਤਰੀਕ ਤੋਂ 21 ਤਰੀਕ ਤੱਕ ਪਹਿਲਾਂ ਤਾਂ ਚੱਲੇ ਸ਼ਰਾਧ। ਠੀਕ ਹੈ, ਹੁਣ ਜਿਵੇਂ ਹੁਣ ਮਾਨਾ ਦੀ ਫੈਮਿਲੀ ਲੈ ਲਓ, ਉੱਥੇ ਪੈਂਦਾ ਕੇਵਲ ਇੱਕ ਸ਼ਰਾਧ, ਅੱਜ ਲਾਸਟ ਵਾਲਾ। ਹੁਣ ਆਪਣੇ ਇੱਥੇ ਪੈਂਦੇ ਦੋ, ਇੱਕ ਵਿੱਚ ਪੈ ਲਿਆ, ਇੱਕ ਅੱਜ ਲਾਸਟ ਵੀ ਪਿਆ। ਠੀਕ ਆ, ਹੁਣ ਕਈ ਵਿੱਚ ਹੁੰਨੇ ਆ ਹੈ ਸੱਤ ਦੇ ਸੱਤ ਸਰਾਧ ਵੀ ਮਨਾਉਂਦੇ ਆ। ਸਰਾਧਾਂ ਦਾ ਮਤਲਬ ਕਿਆ ਹੈ? ਜਿਹੜੇ ਆਪਣੇ ਵੱਡੇ ਵਡੇਰੇ ਹੁੰਨੇ ਆ ਹਨਾ, ਜਿਨ੍ਹਾਂ ਦੀ ਡੈਥ ਹੋਈ ਵੀ ਹੁੰਦੀ, ਉਹਨਾਂ ਨੂੰ ਬਸ ਕੇਵਲ ਕਹਿੰਦੇ ਨੇ ਯਾਦ ਕਰਨਾ।
ਹਾਂ।
ਠੀਕ ਹੈ, ਜੇ ਆਪਾਂ ਇਹਨਾਂ ਨੂੰ ਨਹੀਂ ਯਾਦ ਕਰਦੇ, ਬੜਿਆਂ ਦੇ ਕਹਾਣੇ, ਜਿਵੇਂ ਹੁਣ ਸਾਡੀ ਮੰਮੀ ਬੈਠੇ ਆ, ਐਵੇਂ ਜਿਹੜੇ ਦਾਦੇ ਪੜਦਾਦੇ ਆ, ਉਹ ਕਹਿੰਦੇ ਵੀ ਜੇ ਆਪਾਂ ਯਾਦ ਨਹੀਂ ਕਰਦੇ ਤਾਂ ਸਾਡੇ ਕੰਮਾਂ ਦੇ ਵਿੱਚ ਰੁਕਾਵਟ ਪੈਦਾ ਹੁੰਦੀ ਆ, ਹਨਾ।
ਰੁਕਾਵਟਾਂ ਆ ਜਾਂਦੀਆਂ। ਹਾਂ ਬਿਲਕੁਲ।
ਹੁਣ ਮੈਂ ਤੁਹਾਨੂੰ ਦੱਸਦੀ ਆ, ਕੋਈ ਵੀ ਵਿਆਹ ਸ਼ਾਦੀ ਹੋਵੇ, ਕੋਈ ਵੀ ਫੰਕਸ਼ਨ ਹੁੰਦਾ, ਛੋਟਾ ਮੋਟਾ ਲੈ ਲਓ ਹਨਾ, ਘਰ ਦੇ ਵਿੱਚ ਜਦ ਭੱਠੀਆਂ ਲੱਗਦੀਆਂ ਏ, ਅਸੀਂ ਖੁਸ਼ੀ ਮਨਾਉਣੀ ਆ ਕੋਈ ਵੀ। ਇੱਕ ਮੈਂ ਦੇਖਿਆ ਮੇਰੇ ਉੱਥੇ ਮੇਰੇ ਪਿੰਡ, ਇੱਥੇ ਵੀ ਕਰਦੇ ਹੋਣਗੇ, ਕੋਈ ਪਕੌੜੇ ਬਣਾਉਣ ਲੱਗੇ ਆ ਘਰ 'ਚ ਮੰਨ ਲਓ, ਇੱਕ ਅੱਧਾ ਪਕੌੜਾ ਛੱਤ ਦੇ ਉੱਪਰ ਗੇਰ ਦੇਣਾ।
ਹਾਂ, ਪਹਿਲਾਂ ਬਜ਼ੁਰਗਾਂ ਦਾ ਮਤਲਬ ਕੱਢ ਦੇਣਾ।
ਬਸ ਹਾਂ, ਵੀ ਸਮਝ ਲਓ ਵੀ ਉਹ ਖਾ ਗਏ।
ਸਾਡੇ ਉਰੇ ਜਦ ਮਠਿਆਈ ਬਣਦੀ ਆ, ਜਿੱਦਾਂ ਹੁਣ ਵਿਆਹ ਦੀ ਭਾਜੀ ਬਣੀ ਤੀ, ਪਹਿਲਾਂ ਉਹ ਵਿਆਹ ਦੀ ਭਾਜੀ ਨਾ ਚੱਕ ਕੇ ਮਤਲਬ ਸਾਈਡ ਪਰ ਲਿਫਾਫੇ 'ਚ ਪਾ ਕੇ ਰੱਖਤੀ। ਉਹ ਜਾਂ ਤਾਂ ਗੁਰਦੁਆਰੇ ਦੇ ਦੇਣੀ ਜਾਂ ਮਤਲਬ ਕਿਸੇ ਹੋਰ ਗਰੀਬ ਬੰਦੇ ਨੂੰ ਦੇ ਦੇਣੀ।
ਹੁਣ ਸਾਡੇ ਇੱਥੇ ਮਾਲਾ ਭੋਗ ਲੱਗਦਾ ਤਾਂ ਸਾਡੇ ਉਦਾਂ ਹੋ ਗਈ ਗੱਲ। ਠੀਕ ਆ, ਇਹ ਆ ਸਾਡੇ ਇੱਕ ਬਾਹਮਣੀ ਵੀ ਆਉਂਦੀ ਹੁੰਦੀ ਹੈ ਜੀ, ਹੈ ਉਹਨੂੰ ਸਮਾਨ ਪਾ ਦਿੰਦੇ ਹੁੰਦੇ ਆ, ਆਟਾ ਵਗੈਰਾ ਜਾਂ ਕੁਛ।
ਹਾਂ। ਹੂੰ ਹੂੰ।
ਠੀਕ ਆ, ਸੋ ਹੁਣ ਅੱਜ ਹੈਗਾ ਜੀ ਲਾਸਟ ਸਰਾਧ, ਜਿਵੇਂ ਕਿ ਕਿਹਾ ਜਾਂਦਾ ਹਨਾ, ਪਤਾ ਨਹੀਂ ਕਿਹਦਾ ਫੋਨ ਹੈ।
ਹਾਂ। ਹੂੰ।
ਤੇ ਲਾਸਟ ਸਰਾਧ ਵਾਲੇ ਦਿਨ ਕਈ ਤਾਂ ਪਤਾ ਕੀ ਕਰਦੇ ਆ, ਹੁਣ ਕੱਲ ਤੇ ਨੌ ਨਰਾਤੇ ਹੁੰਦੇ ਜਿਹੜੇ ਮਾਤਾ ਰਾਣੀਆਂ ਦੇ, ਉਹ ਸ਼ੁਰੂ ਹੋ ਜਾਣੇ।
ਹੂੰ।
ਕਈ ਕੱਲ ਨੂੰ ਬੀਜਣਗੇ, ਕਈਆਂ ਨੇ ਬੀਜਣਾ ਅੱਜ।
ਹੂੰ। ਹੂੰ। ਹਾਂ।
ਠੀਕ ਆ, ਅੱਜ ਫਿਰ ਹੁਣ ਅਸੀਂ ਤਾਂ ਕਹਿੰਦੇ ਜੌਂ ਬੀਜਣੇ, ਸਰਦਾਰ ਜੀ ਕਹਿੰਦੇ ਗੰਗੌਰਾਂ ਬੀਜਣੀਆਂ, ਹੈਨਾ।
ਹੂੰ। ਹਾਂ।
ਚਲੋ ਜਿੱਦਣ ਮਰਜ਼ੀ, ਗੱਲ ਤਾਂ ਇੱਕੋ ਹੀ ਆ। ਫਿਰ ਅੱਕ ਦੇ ਪੱਤੇ ਵੀ ਲਿਆਣੇ ਹੁੰਦੇ ਆ ਜੀ।
ਬਿਲਕੁਲ ਬਿਲਕੁਲ। ਹਾਂ।
ਹਾਂ ਹਾਂ ਕਰੀ ਜਾਂਦੇ ਆ ਜੀ ਇਹ।
ਅੱਕ ਦੇ ਪੱਤੇ।
ਫਿਰ ਮਿੱਟੀ ਵੀ ਲਿਆਣੀ ਹੁੰਦੀ ਹੈ ਜੀ, ਉਹ ਵੀ ਦੇਖ ਕੇ ਲਿਆਉਣੀ ਹੁੰਦੀ ਹੈ ਜੀ।
ਹੂੰ।
ਫਿਰ ਕੋਈ ਭਾਂਡਾ ਵੀ ਲੱਭਣਾ ਜਿਹਦੇ ਵਿੱਚ ਆਪਾਂ ਨੇ ਬੀਜਣੇ ਆ।
ਹੂੰ।
ਹੁਣ ਬੀਜਣ ਦਾ ਕਿਆ ਹੋਇਆ, ਘਰ ਦੇ ਵਿੱਚ ਜਿੰਨੇ ਬੱਚੇ ਆ, ਓਨੇ ਬੀਜੇ ਜਾਂਦੇ ਆ।
ਹਾਂ।
ਠੀਕ ਹੈ, ਹੁਣ ਸਾਡੇ ਲੈ ਲਓ, ਹੁਣ ਮੰਮੀ ਨੇ ਉੱਥੇ ਤਿੰਨ ਬੀਜੇ ਆ। ਠੀਕ ਹੈ, ਮੇਰਾ, ਕਰਨ ਦਾ, ਸ਼ੁਭ ਦਾ।
ਹਾਂ।
ਠੀਕ, ਹੁਣ ਚਾਚੇ ਨਾਲ ਹੀ ਬਾਪਾਂ ਦੇ ਵਿੱਚ ਆ ਗਏ ਮੰਨ ਲਓ, ਪਰ ਬੀਜ ਲੈਂਦੇ ਆ, ਉਹ ਵਿਸ਼ ਆ ਉਹਨਾਂ ਦੀ।
ਹਾਂ, ਹਾਂ।
ਠੀਕ ਹੈ, ਪਰ ਉਹਨਾਂ ਨੂੰ ਕਹਿਤਾ ਵੀ ਤੁਸੀਂ ਤਿੰਨੇ ਬੀਜ ਲਓ। ਇੱਥੇ ਹੁਣ ਤਿੰਨੇ ਦੀਦੀਆਂ ਦੇ, ਤੁਹਾਡੇ, ਆਹ ਨੂਰ ਦੇ, ਮਨਕੀਰਤ ਦੇ, ਆਏਂ ਬੀਜ ਹੋਣੇ ਆ।
ਅੱਛਾ, ਫਿਰ ਸਾਡੇ ਤਾਂ ਖਾਸੇ ਬੀਜ ਹੋਣੇ।
ਗੱਲ ਹੈ ਇੱਕ, ਬਸ ਇੱਕ ਨਾਂ ਦਾ ਹਨਾ ਆਪਾਂ ਨੇ ਕਰਨਾ। ਫਿਰ ਭੈਣਾਂ ਨਾ ਆਪਣੇ ਭਾਈ ਦੇ ਇੱਥੇ ਟੰਗਦੀਆਂ ਉਹ ਜਿੱਦਣ ਵਧਾਉਣ ਜਾਣਾ। ਸਾਡੇ ਵੱਧਦੇ ਆ ਮਾਲਾਂ ਦੇ ਵਿੱਚ ਜਿੱਦਣ ਦੁਸਹਿਰਾ ਹੈ, ਆਪਣੇ ਇੱਥੇ ਵੱਧਦੇ ਆ ਦੁਸਹਿਰੇ ਤੋਂ ਇੱਕ ਦਿਨ ਪਹਿਲਾਂ।
ਹਾਂ।
ਤੇ ਵੱਡਿਆਂ ਦਾ ਇਹ ਵੀ ਗੱਲ ਦਾ ਕਹਿਣਾ ਹੈ ਜੀ ਵੀ ਜਿਹੜੀਆਂ ਜੌਂ ਆਪਾਂ ਨੇ ਵਧਾਉਣ ਜਾਣਾ ਹੈ, ਉਹ ਵਗਦੇ ਪਾਣੀ ਦੇ ਵਿੱਚ ਵਧਾਉਣੇ ਆ।
ਹਾਂ।
ਠੀਕ ਹੈ, ਪਰ ਹੁਣ ਚਲੋ, ਹੁਣ ਵਗਦਾ ਪਾਣੀ ਤਾਂ ਆਪਣੇ ਇੱਥੇ ਨੇੜੇ ਤੇੜੇ ਬਹੁਤ ਜ਼ਿਆਦਾ ਦੂਰ ਹੈ, ਅਸੀਂ ਟੋਬੇ ਦੇ ਵਿੱਚ ਵਧਾ ਦਿੰਦੇ ਹਾਂ।
ਹਾਂ।
ਫਿਰ ਕਸਾਰ ਵੀ ਬਣਦਾ, ਫਿਰ ਕੀੜੀਆਂ ਨੂੰ ਵੀ ਲੱਭਦੇ ਆ।
ਹਾਂ।
ਵੀ ਥੋੜਾ ਜਿਹਾ ਪਾਉਣਾ ਹੀ ਪਾਉਣਾ। ਮੈਂ ਕਹਿੰਦੀ ਕੀੜੀਆਂ ਚਾਹੇ ਸਰਦਾਰ ਜੀ ਲੱਭਣ ਚਾਹੇ ਨਾ ਲੱਭਣ, ਉਹਨਾਂ ਦੇ ਨਾਂ ਦਾ ਪਾ ਕੇ ਆਉਣਾ।
ਅਸੀਂ ਪਤਾ ਅੱਗੇ ਕਿਆ ਕਰਦੇ ਤੇ, ਸਾਡੇ ਨਾ ਸਕੂਲ ਵਿੱਚ ਕਸਾਰ ਬਣੇ ਕਰਦਾ ਤਾ, ਹਨਾ, ਮਤਲਬ ਵਿੱਚ ਵਿਚਾਰ ਸ਼ਨੀਵਾਰ ਨੂੰ, ਪਤਾ ਨਹੀਂ ਭਾਈ ਵੀਰਵਾਰ ਨੂੰ, ਇੱਕਣਾ ਇੱਕ ਦਿਨ ਤਾਂ ਅਸੀਂ ਮੂੰਹ 'ਚ ਨਾ ਪਾ ਕੇ
ਵੀਰਵਾਰ ਨੂੰ ਕੜ੍ਹੀ ਚੌਲ ਤੇ।
ਅਸੀਂ ਮੂੰਹ 'ਚ ਪਾ ਕੇ ਨਾ ਕਸਾਰ ਦੇ ਦੋ ਤਿੰਨ ਚਮਚੇ, ਅਸੀਂ ਕਹਿਣਾ, ਕਹਿ ਫੂਫਾ।
ਗਰਮ ਹੁੰਦਾ ਸੀ ਉਹ, ਗਰਮ।
ਨਾ, ਨਾ, ਯਾਰ ਕਹਿਣਾ ਫੂਫਾ, ਅੱਧਾ ਬਾਰ।
ਉਹ ਵੀ ਯਾਦਾਂ। ਪਰ ਵੀਰਵਾਰ ਵਾਲੇ ਦਿਨ ਤੁਸੀਂ ਗਲਤ ਆ, ਕੜ੍ਹੀ ਚੌਲ ਬਣਦੇ ਹੁੰਦੇ ਸੀਗੇ।
ਉਹ ਹੁਣ ਮੈਨੂੰ ਯਾਦ ਨਹੀਂ ਹੈਗਾ, ਮੈਨੂੰ।
ਮੰਗਲਵਾਰ ਵਾਲੇ ਦਿਨ ਦਾਲ ਚੌਲ ਬਣਦੇ ਹੁੰਦੇ ਸੀਗੇ।
ਮੈਨੂੰ ਨਹੀਂ ਨਾ ਯਾਦ।
ਸੋਮਵਾਰ ਜਾਂ ਸ਼ਨੀਵਾਰ ਦਾ ਹੀ ਆ ਜੋ ਵੀ ਹੈ ਬਸ ਫੰਡਾਂ ਵਿੱਚ।
ਹਾਂ।
ਦੇਖ ਲਓ।
ਤੇ ਹੁਣ ਹਾਂ।
ਬੁੱਧਵਾਰ ਵਾਲੇ ਦਿਨ ਰੋਟੀ ਬਣਨੀ ਆ। ਤੇ ਹੁਣ ਆਪਾਂ
ਮਿਲਾਈਏ ਮੰਮੀ ਰਾਂ ਨੂੰ।
ਤੇ ਭਾਈ ਮੇਰੀ ਇਹ ਜਿਹੜੇ ਕਹਿੰਦੇ ਨਾ ਸਰਦਾਰ ਜੀ ਵੀ ਪਹਿਲੀ ਵਾਰ ਹੁੰਦਾ ਦੇਖਿਆ ਮੈਂ, ਇੱਕ ਮਹੀਨੇ ਦੇ ਵਿੱਚ ਆ ਸਾਰੇ ਤਿਉਹਾਰ ਆ ਗਏ।
ਕਰੀਏ ਤਿਆਰੀ।
ਠੀਕ ਹੈ, ਜੱਟ ਹੁਣੀਆਂ ਨੇ ਫੇਰ ਮਾਲਾਂ ਨੂੰ ਚੱਲ ਜਾਣਾ।
ਹੈਂ?
ਠੀਕ ਹੈ, ਮੈਂ ਫੇਰ ਮਾਲਾ ਹੋਣਾ।
ਹਾਂ।
ਆਹ ਇੱਕ ਤਿਉਹਾਰ ਦੇਖ ਹੋਣਾ ਦੁਸਹਿਰਾ।
ਹਾਂ।
ਮੰਨ ਲਓ।
ਆਹੋ।
ਉਹ ਤਾਂ 10 ਦਿਨਾਂ ਬਾਅਦ ਚੱਕਰ ਆ।
ਚੱਲ ਤੂੰ ਟੈਨਸ਼ਨ ਨਾ ਲੈ, ਤੈਨੂੰ ਮੈਂ ਕਚੌਰੀਆਂ ਮਾਲਾ ਪਹੁੰਚਾ ਕੇ ਆਉਂਗਾ।
ਯਾਰ, ਆਪਣੇ ਘਰ ਦੀ ਗੱਲ, ਆਪਣੇ ਘਰ ਦੀ ਗੱਲ। ਨਹੀਂ, ਉਹ ਵੀ ਮੇਰੇ ਘਰ ਆ, ਪਰ ਇੱਥੇ ਦਾ ਚਾਅ, ਇੱਥੇ ਦਾ ਚਾਅ, ਗੱਲ ਉਹ ਹੁਣ ਦੇਖੋ, ਹੁਣ ਤੁਸੀਂ ਕਹਿੰਦੇ ਸੀ ਦੀਵਾਲੀ ਵਾਲੇ ਦਿਨ ਕਚੌਰੀਆਂ ਬਣਦੇ ਆ, ਆਪਣੇ ਉਹ ਬਣਦੇ, ਪਕੌੜੇ ਬਣਦੇ ਆ।
ਉਹ ਤਾਂ ਪਤਾ ਹੈਗਾ ਹੀ ਆ।
ਗੱਲ ਆ ਇੱਕ ਬਸ ਇੱਕ ਟਰੈਕਟਰ ਟਰਾਲੀ ਤੋਂ ਇੱਕ ਰੌਣਕ ਜਿਹੀ ਤਾਂ ਹੁੰਦੀ ਆ।
ਰੌਣਕ ਬਹੁਤ ਹੁੰਦੀ ਦੀਵਾਲੀ ਵਾਲੇ ਦਿਨ ਬਾਈ।
ਇੱਕ ਸਾਰੇ ਇੱਧਰ ਉੱਧਰ ਭੱਜਦੇ ਆ ਫਟਾਫਟ।
ਹਾਂ, ਪਾਪਾ ਜੀ ਨੇ ਜਾਣਾ, ਜਿੰਨੇ ਆਪਣੇ ਹੁਣ ਬੋਰ ਆ ਖੇਤਾਂ 'ਚ, ਹਨਾ, ਟਿਊਬਵੈੱਲ, ਉਹਨਾਂ ਪਰ ਦੀਵੇ ਜਗਾ ਕੇ ਆਣੇ।
ਜਾਂਦੇ ਤਾਂ ਸ਼ਾਮ ਨੂੰ ਇਹ ਆ ਕਿ ਦਿਨ 'ਚ?
ਨਹੀਂ, ਨਹੀਂ, ਸ਼ਾਮ ਨੂੰ।
ਸ਼ਾਮ ਨੂੰ ਹੀ ਜਾਂਦੇ ਉੱਧਰ ਪਾਪਾ ਜੀ ਵੀ, ਹਾਂ।
ਪਾਪਾ ਜੀ ਦੀ ਡਿਊਟੀ ਉੱਧਰ ਆ, ਫਿਰ ਬਾਈ ਨੇ ਟਰੈਕਟਰ ਟਰੂਕਟਰ ਸਾਰਾ ਇਹਨਾਂ ਪਰ, ਮੇਰੀ ਡਿਊਟੀ ਹੁੰਦੀ ਆ, ਮੈਂ ਜਿੱਦਾਂ ਹੁਣ ਸਮਾਨ ਲਿਆਉਣਾ ਕਰਨਾ, ਫਿਰ ਦੀਵੇ ਸਾਰੇ ਘਰ ਨੂੰ ਜਗਾਉਣੇ ਆ ਨਾ, ਸਾਰੇ ਘਰ ਦੇ ਉੱਪਰ।
ਮੋਮਬੱਤੀਆਂ ਲਾਉਣੀਆਂ।
ਮੋਮਬੱਤੀਆਂ ਲਾਣੀਆਂ।
ਮੈਂ ਉਹੀ ਤਾਂ ਕਹਿਨੀ ਆ ਵੀ ਇਹ ਗੁਰਦੁਆਰਾ ਸਾਹਿਬ ਆਪਣੇ ਦਾ ਚਾਅ ਹੁੰਦਾ ਹੈ।
ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਆਣਾ।
ਹਾਂ।
ਹੈਂ, ਆਹ
ਮੇਰਾ ਇਹ ਸਾਰਾ ਕੁਝ ਰਹਿ ਜਾਣਾ। ਚਲੋ ਕੋਈ ਨਹੀਂ, ਪਿਛਲੀ ਦੀਵਾਲੀ ਨੂੰ ਕਹਿੰਦੇ ਸੀਗੇ ਰਿਸ਼ਤੇ ਦੀ ਗੱਲ ਚੱਲਦੀ ਹੈ, ਜਲਦੇ ਬੁਝਦੇ ਦਿਨ ਚੱਲਦੇ ਆ, ਅੱਗੇ ਕਰੂੰਗੇ ਜੀ ਰਿਸ਼ਤਾ। ਹੁਣ ਚਲੋ, ਹੁਣ ਵੀ ਸੁੱਖ ਸਾਂਦੀ ਹੋ ਜਾਣਾ।
ਬਿਲਕੁਲ, ਬਿਲਕੁਲ।
ਹੁਣ ਵੀ ਕਿਹੜੇ ਆਪਾਂ ਕਹਿ ਦਈਏ ਵੀ ਹੁਣ ਫੇਰ ਉਹੀ ਚੱਕਰ।
ਹਾਂ, ਨਹੀਂ, ਹੁਣ ਵੀ ਚੱਲ ਖੁਸ਼ੀ ਨਾਲੇ ਜਾਣਾ।
ਖੁਸ਼ੀ ਨਾਲੇ ਜਾਣਾ।
ਤੇ ਅਗਲੀ ਵਾਰ ਸਹੀ।
ਅਗਲੀ ਵਾਰ ਸਹੀ।
ਹਾਂ।
ਤਿਉਹਾਰ ਇੱਧਰ ਵੀ ਉਹੀ ਹੈ, ਤਿਉਹਾਰ ਉੱਧਰ ਬਸ ਗੱਲ ਥੋੜੀ ਜਿਹੀ ਐ ਹੁੰਦਾ, ਇੱਥੇ ਮੈਂ ਪਹਿਲੀ ਵਾਰ ਮਨਾਉਣਾ, ਮੈਨੂੰ ਕੁਛ ਨਾ ਕੁਛ ਮਿਲੂਗਾ।
ਵੀ ਉਹੀ ਆ। ਇਹ ਗੱਲ ਤਾਂ ਨਹੀਂ, ਚੱਲ।
ਕੁਛ ਵੀ, ਕੁਛ ਵੀ ਆ। ਕੁਛ ਵੀ ਆ, ਇੱਥੇ ਸਜਣਾ ਸਵਰਨਾ ਕਹਿ ਦੋ, ਮੰਨ ਲਓ, ਹੈਨਾ, ਉੱਥੇ ਫਿਰ ਵੀ ਆ, ਚੱਲ ਇੱਥੇ ਕਿਆ, ਇੱਥੇ ਪਿੰਡ ਵਾਲੇ ਦੇਖ ਜਾਣਦੇ ਤਾਂ ਹੈਗੇ ਆ। ਆਏ ਆ, ਜਾਣਦੇ ਇੱਥੇ ਵੀ ਹੈਗੇ, ਪਰ ਫੇਰ ਵੀ ਥੋੜੀ ਜਿਹੀ ਉਹ ਗੱਲ ਹੋ ਜਾਂਦੀ ਆ। ਚਲੋ ਕੋਈ ਨਹੀਂ, ਪਰਮਾਤਮਾ ਜਾਣੀ ਜਾਣਾ। ਤਾਂ ਹੀ ਤਾਂ ਹੁਣ ਮੈਂ ਕਿਹਾ ਮੰਮੀ ਨੂੰ, ਮੈਂ ਕਿਹਾ ਇੱਕ ਦੋ ਦਿਨ ਲੇਟ ਵਿਦਾ ਕਰ ਦਿਓ। ਮੇਰੇ ਖਿਆਲ ਚ 1 ਦਾ, ਪਤਾ ਨਹੀਂ 2 ਤਰੀਕ ਦਾ ਦੁਸਹਿਰਾ ਹੈ, ਵੀ ਮੈਂ ਮੱਥਾ ਟੇਕ ਕੇ ਜਾਣਾ। ਕਹਿੰਦੇ ਚੱਲ ਠੀਕ ਹੈ, ਕੋਈ ਨਹੀਂ। ਉਹ ਤੇ 10 ਦਿਨਾਂ ਬਾਅਦ ਝੱਕਰੇ ਆ ਜਾਂਦੇ ਆ, ਵਿੱਚੇ ਕਰਵੇ ਆ ਜਾਂਦੇ ਆ, ਉਹ ਤੇ 10 ਦਿਨਾਂ ਬਾਅਦ ਆਪਣੀ ਦੀਵਾਲੀ ਆ ਜਾਂਦੀ ਆ।
ਦੀਵਾਲੀ ਆ ਜਾਂਦੀ।
ਠੀਕ ਹੈ, ਹਲੇ ਆਪਾਂ ਕਰਵਾ ਚੌਥ ਮਨਾਉਂਦੇ ਨਹੀਂ ਹੈਗੇ। ਠੀਕ ਹੈ, ਤੇ ਕਹਿੰਦੇ ਹੁੰਦੇ ਜੀ, ਸਾਡੇ 'ਚ ਇੱਕ ਕਹਾਵਤ ਆ, ਜਿਹੜੀ ਨਾਰੀ ਕਰੇ ਪਖੰਡ, ਨਾ ਉਹ ਸੁਹਾਗਣ ਨਾ ਉਹ ਰੰਡ। ਠੀਕ ਆ, ਇਹ ਗੁਰੂਆਂ ਨੇ ਉਚਾਰੀ ਹੋਈ ਬਾਣੀ ਆ। ਤੇ ਹੁਣ ਜਿਨ੍ਹਾਂ ਨੇ ਮਤਲਬ ਸਿੱਧਾ ਲੈਣਾ ਸਿੱਧਾ ਲੈ ਲਓ, ਪੁੱਠਾ ਲੈਣਾ ਪੁੱਠਾ ਲੈ ਲਓ। ਠੀਕ ਹੈ, ਹੁਣ ਪਰ ਸ਼ਰਧਾ ਵੀ ਕਹਿੰਦੇ ਹੁੰਦੇ ਕੋਈ ਮਾਇਨੇ ਰੱਖਦੀ ਹੈ ਚੀਜ਼।
ਬਿਲਕੁਲ, ਬਿਲਕੁਲ।
ਠੀਕ ਹੈ, ਤੇ ਹੁਣ ਆਪਾਂ ਚੱਲਦੇ ਆਂ ਬਾਹਰ ਨੂੰ। ਸਰਦਾਰ ਜੀ ਨੇ ਸਾਰਾ ਸਮਾਨ ਲਿਆਂਦਾ ਹੋਇਆ।
ਹੋਰ
ਕਿਆ ਕਰੇ, ਮਿੱਟੀ ਵੀ ਲਿਆਂਦੀ ਵੀ ਆ, ਅੱਕ ਦੇ ਪੱਤੇ।
ਸਰਦਾਰ ਜੀ ਹੁਣ ਤਾਂ ਦੁੱਧ ਪਾ ਕੇ ਆਏ ਆ।
ਹਾਂ।
ਹੋਰ ਕਿਆ?
ਟੈਨਸ਼ਨ ਕਿਹਨੂੰ ਹੋਣੀ ਚਾਹੀਦੀ ਸੀ ਇਹ ਗੱਲ ਦੀ?
ਮੇਰੀ ਗੱਲ ਸੁਣ, ਮੈਂ ਬੰਦਾ ਏ, ਮੈਂ ਮਸ਼ੀਨ ਥੋੜੀ ਆ।
ਕੱਲ ਕਰ ਸਕਦੀ ਸੀ।
ਚੱਲ ਕੋਈ ਨਾ, ਮੈਂ ਪੈਸੇ ਪਾਪਾ ਜੀ ਲੈ ਆਏ ਹੋਣੇ ਮੈਨੂੰ ਲੱਗਦਾ।
ਲੈ ਆਏ ਪਾਪਾ ਜੀ ਵਿਚਾਰੇ, ਹੁਣ ਕਿਆ ਕਰਦੇ? ਪਹਿਲਾਂ ਤਾਂ ਫਟਾਫਟ ਉਹਨਾਂ ਨੇ
ਪਾਪਾ ਜੀ ਨੂੰ ਇੱਕੇ ਦਾ ਕੰਮ ਭਲਵਾਨੀ ਗੇੜੇ ਦਾ, ਬਸ ਆਹੀ ਮਾੜੇ ਮੋਟੇ ਛੋਟੇ ਮੋਟੇ ਕੰਮ ਹੋਰ।
ਫੇਰ ਵੀ ਹੈ ਨਾ, ਐ ਕਾਹਤੇ ਕਰਦੇ ਆ?
ਨਹੀਂ।
ਮੇਰੀ ਗੱਲ ਸੁਣੋ, ਪਹਿਲਾਂ ਤਾਂ ਉਹ ਗੁਰਦੁਆਰੇ ਗਏ, ਪ੍ਰਸ਼ਾਦਾ ਚ ਰੱਖ ਕੇ ਆਏ ਉੱਥੇ, ਹਨਾ, ਜਿਹੜਾ ਆਪਣੇ ਸਰਾਧਾਂ ਦਾ ਤਾਂ। ਫਿਰ ਪਾਪਾ ਜੀ ਮੰਡ ਵੱਲ ਨੂੰ ਗਏ ਮੇਰੇ ਖਿਆਲ ਚ ਅੱਕ ਦੇਖਣ।
ਅੱਕ ਤੋੜ ਕੇ ਲੈ ਕੇ ਆਏ।
ਹਾਂ, ਅੱਕ ਲੈ ਕੇ ਆਏ।
ਅੱਜ ਮੈਨੂੰ ਵੀ ਬਹੁਤ, ਜਦ ਮੈਂ ਦੁੱਧ ਪਾਉਣ ਗਿਆ ਨਾ ਸਵੇਰੇ ਸਵੇਰੇ, ਲੋਕ ਭਾਈ ਸੜਕਾਂ ਪਰ ਆਏਂ ਚਿੰਬੜੇ ਵੇ ਜਿੱਥੇ ਅੱਕ ਦੇ ਬੂਟੇ।
ਫੇਰ ਤੁਸੀਂ ਕਹਿ ਦੇਣਾ ਤਾਂ ਵੀ ਮੈਂ ਹੀ ਤੋੜ ਲਿਆਂਦਾ।
ਲੈ, ਮੈਂ ਹੁਣ ਜਾਂਦਾ ਤਾਂ ਆ ਜੇ ਜਦ ਦੁੱਧ ਪਾਉਣ।
ਪਰ ਹਾਂ, ਇਹ ਗੱਲ। ਹਾਂ। ਫਿਰ ਪਾਪਾ ਜੀ ਨੇ ਮਿੱਟੀ ਵੀ ਦੇਖੀ। ਹਾਂ। ਫਿਰ ਮਿੱਟੀ ਲੈ ਕੇ ਆਏ। ਹੁਣ ਕਿਆ ਕਰ, ਫਿਰ ਵੀ ਰਵਿੰਦਰ ਸਿਆਣਾ
ਹੁਣ ਸਮਾਨ ਮਤਲਬ ਸਾਰਾ ਰੈਡੀ ਆ।
ਹਾਂ, ਹੁਣ ਸਾਰਾ ਰੈਡੀ ਆ, ਮੰਮੀ ਵੀ ਰੈਡੀ ਆ। ਚਲੋ ਚੱਲੀਏ ਆਪਾਂ ਬੀਜੀਏ।
ਚਲੋ ਫਿਰ।
ਮੰਮੀ, ਪਹਿਲਾਂ ਮਿੱਟੀ ਨੂੰ ਬਰੀਕ ਕਰ ਲਓ, ਹਨਾ?
ਇਹ ਤਾਂ ਹੱਥ ਗਲੇ ਹੋ ਜਾਣੀ ਹੈ।
ਹਾਂ, ਮਿੱਟੀ ਬਰੀਕ ਐਨ ਚੰਗੀ ਤਰ੍ਹਾਂ ਕਰੀ ਵੀ ਹੋਵੇ ਨਾ, ਫੇਰ ਵਧੀਆ ਜੰਮਦੇ ਐਨ।
ਨਹੀਂ ਮੰਮੀ, ਇਹਦੇ ਚ ਬੀਜਣੇ ਆ।
ਇਹ ਚ ਬੀਜ ਦਿੰਨੀ ਆ, ਤਸਲਾ ਹੈ ਤਾਂ ਹੈ, ਤਸਲਾ ਫੁੱਟਿਆ ਵਾ।
ਫਿਰ ਆਹ ਚੱਕ ਕੇ ਲੈ ਕੇ ਜਾਊਂਗੀ ਉੱਥੇ।
ਚੱਕ ਕੇ ਨਹੀਂ ਲੈ ਜਾਣੇ।
ਓਹੋ, ਉਹ ਤਾਂ ਵਿੱਚ ਤੇ ਕੱਢ ਹੋ ਜਾਣੀ ਮਿੱਟੀ।
ਕੱਢ ਹੋਣੇ ਵਿੱਚ ਤੇ।
ਲਿਫਾਫੇ ਚ ਪਾ ਲੈਣੇ।
ਹਾਂ।
ਸਾਡੇ ਫੜ ਕੇ ਲੈ ਕੇ ਜਾਂਦੇ, ਮੰਮੀ ਕਹਿੰਦੀ ਹੁੰਦੀ ਪਾਉਣੇ ਕੱਸ ਚ ਉਹ ਨਹੀਂ ਕਰਦੇ।
ਲੈ ਜਾਂਦੇ ਆ, ਤਾਂ ਲੈ ਵੀ ਜਾਂਦੇ ਆ, ਪਰ ਇੰਨਾ ਨਹੀਂ ਨਾ ਲਿਜਾ ਹੋਣਾ ਤਸਲਾ ਚੱਕ ਕੇ ਉੱਪਰ ਨੂੰ। ਛੋਟਾ ਤਸਲਾ ਹੈ ਤਾਂ ਹੈ, ਫੁੱਟਿਆ ਵਾ ਉਹ, ਤਸਲੇ ਦੋ ਪਏ ਆ।
ਦੱਸ ਕਿਆ ਕਰੀਏ, ਇੱਕ ਤਸਲਾ ਨਹੀਂ ਸਾਡੇ ਘਰ। ਦੱਸ ਇਹਨਾਂ ਦੇ ਕੰਮੇ ਆ, ਕਿਆ ਕਰੀਏ?
ਹੁਣ ਐ ਮੈਂ ਕਿਹਾ ਚੱਲ ਇਹ ਚ ਬੀਜ ਦੇਣੀ, ਖੁੱਲੇ ਸਾਰਿਆਂ ਦੇ ਬੀਜ ਹੋ ਜਾਣੇ।
ਹਾਂ, ਕੱਲੇ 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 ਦੇ ਨਾਮ ਦੇ ਬੀਜ ਦੇਣੇ ਉਹਦੇ ਚ।
ਬੀਜਣਾ ਆਪਾਂ ਨੂੰ ਦੁਸਹਿਰਾ। ਸਾਡੇ ਸਾਰਿਆਂ ਦੇ, ਕੁੜੀਆਂ ਦੇ, ਗਾਹਾਂ ਦੋ ਆ।
ਹਾਂ।
ਚਿੰਗੂ ਮਿੰਗੂਆਂ ਦੇ।
ਚਿੰਗੂ ਮਿੰਗੂ।
ਸਾਡੇ ਘਰ ਬੀਜ ਹੋ ਗਏ।
ਇਹਨਾਂ ਦੇ ਉੱਧਰ ਬੀਜ ਹੋ ਗਏ।
ਹਾਂ।
ਆਪਣੇ ਕੁੜੀਆਂ ਕਣੀ ਦੇ ਬੀਜਦੇ ਹੁੰਦੇ ਨਾ।
ਨਿਆਣਿਆਂ ਦੇ ਹੁੰਦੇ ਨਾ ਮੰਮੀ?
ਹਾਂ, ਹਾਂ, ਨਿਆਣੇ ਦੇ ਹੁੰਦੇ ਆ।
ਨੂਰੇ।
ਸਾਡੇ ਇੱਧਰ ਤਾਂ ਰਿਵਾਜ ਹੀ ਨਹੀਂ।
ਉਧਰ ਰਿਵਾਜ ਨਹੀਂ ਹੈ?
ਇਹਨਾਂ ਕਨੇ ਰਿਵਾਜ ਹੀ ਨਹੀਂ ਆ।
ਸਾਡੇ ਕਨੇ ਰਿਵਾਜ ਹੀ ਨਹੀਂ ਇਹਨਾਂ ਚੀਜ਼ਾਂ ਦਾ।
ਨਹੀਂ, ਇੱਧਰ ਤਾਂ ਹੈਗਾ।
ਭਾਈ, ਇਹ ਗੱਲ ਖੁਸ਼ੀ ਵੀ ਬਹੁਤ ਦਿੰਦੇ ਆ ਛੋਟੇ ਛੋਟੇ ਹੋ ਕੇ।
ਹਾਂ, ਬਿਲਕੁਲ।
ਹੁਣ ਦੀਦੀ ਨਾਲ ਦੇ ਮਨਾਉਂਦੇ ਨਹੀਂ ਹੈ ਨਾ ਦੀਦੀ? ਦੁਸਹਿਰਾ ਤੇ ਮੱਥਾ ਤਾਂ ਟੇਕਦੇ ਹੋਣੇ ਆ।
ਦੁਸਹਿਰਾ ਮਨਾਉਂਦੇ ਆ ਬਸ।
ਦੁਸਹਿਰਾ ਮਨਾਉਂਦੇ ਆ।
ਸਾਡੇ ਕਨੇ ਤਾਂ ਭਾਈ ਇਹੀ ਕਰਦੇ।
ਪਰ ਏਦਾਂ ਘਰਾਂ ਮੱਥਾ ਨਹੀਂ ਟੇਕਦੇ।
ਹਾਂ, ਗੁਰਦੁਆਰਾ ਸਾਹਿਬ ਹੀ ਜਾਂਦੇ ਲੋਕ। ਆਪਣੇ ਤਾਂ ਘਰ ਵੀ ਟੇਕਦੇ ਆ ਮੱਥੇ, ਬਾਰਾਂ ਬਣਾ ਕੇ, ਹੈ ਨਾ ਉਹ? ਮੰਮੀ, ਬਾਰਾਂ ਬਣਾਉਂਦੇ ਹੁੰਦੇ ਆ ਉਹ ਗੋਹੇ ਦੇ ਗੋਲ ਗੋਲ?
ਨਹੀਂ, ਨਹੀਂ, ਉਹ ਨਹੀਂ ਬਣਾਉਂਦੇ।
ਸਾਡੇ ਨਹੀਂ ਬਣਾਉਂਦੇ।
ਨਹੀਂ ਬਣਾਉਂਦੇ?
ਕਈ ਪਾਸੇ ਬਣਾਉਂਦੇ।
ਬਣਾਉਂਦੇ ਆ।
ਦਾਸ ਬਣਾਉਂਦੇ ਆ।
ਦੁਸਹਿਰੇ ਨੂੰ ਬਣਾਉਂਦੇ ਆ ਨਾ ਮੰਮੀ?
ਮੈਂ ਕਹੀ ਤਾਂ ਜਾਂਦੀ, ਬਣਦੇ ਆ ਉਹ।
ਗੋਹੇ ਦੀਆਂ।
ਹਾਂ, ਹਾਂ, ਹਾਂ।
ਉਹ ਬਣਾਉਂਦੇ।
ਗੋਲ ਗੋਲ ਉਹਦੇ ਚ ਰੱਖਦੇ ਆ।
ਹਾਂ।
ਉਹਦੇ ਚ ਜੌਂ ਵੀ ਰੱਖਣੇ ਆ, ਫਿਰ ਉਹ ਵੀ ਰੱਖਦੇ ਹੁੰਦੇ ਆ।
ਜੌਂ, ਰੂਈ ਜਿਹੜੀ ਉਹ ਹੁੰਦੀ ਆ, ਅੱਗੇ ਤਾਂ ਉਹ ਰੱਖੇ ਕਰਦੇ ਤੇ ਕਪਾਹ ਵਾਲੀ। ਹੁਣ ਕਪਾਹ ਵਾਲੀ ਰੂਈ ਨਹੀਂ ਹੈਗੀ, ਹੁਣ ਦੂਈ ਲਾ ਦਿੰਦੇ ਚੱਲ।
ਹਾਂ।
ਰੂਈ ਮੰਮੀ ਤਾਂ ਉਹ ਪਾਉਂਦੀ ਹੁੰਦੀ ਆ ਵਿੱਚ ਉਹਦੇ ਆਪਣੇ ਖੀਰ।
ਨਹੀਂ, ਨਹੀਂ, ਖੀਰ ਦਾ ਅਸੀਂ ਮੱਥਾ ਟੇਕ ਦਿੰਦੇ ਆ, ਖੀਰ ਨਹੀਂ ਬਣਾਉਂਦੇ ਅਸੀਂ, ਬਣਾਉਣੇ ਚੌਲ।
ਹਾਂ, ਦਹੀਂ ਚੌਲ।
ਦਹੀਂ ਚੌਲ, ਹਾਂ, ਦਹੀਂ
ਚੌਲ ਬਣਦੇ ਆ, ਦਹੀਂ ਚੌਲ ਬਣਦੇ ਆ।
ਐਤਕੀ ਸਾਡੀ ਨੂਰ ਦੇ ਹੱਥ ਲੱਗੇ ਵੇ ਭਾਈ ਮਿੱਟੀ ਨੂੰ, ਐਤਕੀ ਦੇਖਦੇ ਕਿਹੋ ਜਿਹੀਆਂ ਜੰਮਦੀਆਂ।
ਵਧੀਆ ਬਣੂਗੀ। ਹਾਂ। ਮੇਰੀ ਨੂਰ ਲੱਗੀ ਆ ਬਣਾਉਣਾ ਇਸ ਵਾਰ, ਹਨਾ ਨੂਰ?
ਆ ਪੁੱਤ।
ਲੱਡੂ।
ਮਿੱਟੀ ਤਾਂ ਨਹੀਂ ਚਾਹੀਦੀ ਖੇਲਣੇ।
ਇੱਕ ਲੱਡੂ ਸਾਡਾ ਉਹ ਬੈਠਾ।
ਉਹਨੂੰ ਤਾਂ ਬਸ ਬਾਹਰ ਚਾਹੀਦਾ, ਜਿੰਨੀ ਮਰਜ਼ੀ ਧੁੱਪਾਂ ਗਰਮੀ ਹੋਵੇ।
ਉਹਨੂੰ ਤਾਂ ਆਹ ਪੱਤੇ ਹਿੱਲਦੇ ਦਿਖੀ ਜਾਂਦੇ, ਬਸ ਇੰਨੇ 'ਚ ਖੁਸ਼ ਆ ਉਹ।
ਮੰਮੀ ਨੇ ਗੱਲ ਕਹੀ। ਮੰਮੀ ਕਹਿੰਦੇ ਵੀ ਆਹ ਨਿਆਣੇ ਦੀ ਬੀਜ ਦੇਣੀ ਆ, ਬੀਜ ਦੇਣੀ ਆ, ਇੱਕ ਦੁਸਹਿਰਾ ਬੀਜ ਦੇਣਾ। ਤੁਸੀਂ ਕੁਐਸਚਨ ਨਹੀਂ ਕਰੇ, ਮੰਮੀ ਦੁਸਹਿਰਾ ਕਾਹਤੇ ਬੀਜਣਾ? ਦੁਸਹਿਰੇ ਦਾ ਮਤਲਬ ਐਂ ਕਹਿੰਦੀ ਮੰਮੀ ਵੀ ਜਿਹੜੀਆਂ ਵੀ ਇਹਦੇ ਵਿੱਚ ਜੌਂ ਬੀਜ ਹੋਣੇ ਆ, ਉਹ ਦੁਸਹਿਰੇ ਵਾਲੇ ਦਿਨ ਇਹਦਾ ਮੱਥਾ ਟੇਕ ਹੋਣਾ।
ਹਾਂ।
ਠੀਕ ਹੈ, ਵੈਸੇ ਤਾਂ
ਦੁਸਹਿਰੇ ਵਾਲੇ ਦਿਨ ਗਾਹਾਂ ਕੜੂਆਂ ਨੂੰ ਵੀ ਰੱਖ ਲੈਂਦੇ ਆ ਇਹ।
ਹਾਂ।
ਕੜੂਆਂ ਨੇ ਫਿਰ ਗਣਗੌਰਾਂ ਉਹ ਨਹੀਂ ਕਰ ਰਹੇ ਹੁੰਦੇ ਵੀ ਆਹ ਕਰਨ ਨੂੰ ਉਹ ਦਈ ਕਰਦੇ ਆ, ਵੀ ਅਰਘ ਉਰਘ ਦਈ ਕਰਦੇ ਜੀ, ਕਹਿੰਦੇ ਸ਼ਾਮ ਨੂੰ 4 ਵਜੇ ਮੱਥਾ ਟੇਕਦੀਆਂ, ਫਿਰ ਇਹ ਰੱਖਦੇ ਹੁੰਦੇ ਆ।
ਗੰਨੇ ਇਸ ਵਾਰੀ, ਗੰਨੇ, ਦੁਸਹਿਰੇ ਨੂੰ ਗੰਨੇ ਚਾਹੀਦੇ ਨੇ ਜਾਂ ਦੀਵਾਲੀ ਨੂੰ?
ਦੁਸਹਿਰੇ ਨੂੰ ਹੁੰਦੇ।
ਗੰਨੇ ਤਾਂ ਹੈ, ਅਸੀਂ ਲਿਆਂਦੇ ਨਹੀਂ।
ਅਸੀਂ ਨਹੀਂ ਲਿਆਂਦੇ।
ਉਹ ਰੋਪੜ ਵੈਸੇ ਬਾਈ ਮੈਂ ਕਹਿੰਦਾ ਐਤਕੀ ਮੈਂ ਵੀ ਲੈ ਕੇ ਜਾਵਾਂ।
ਦੱਸਾਂ ਕਿਆ ਹੈ?
ਉਹ ਗੰਨੇ ਲਿਆਇਓ।
ਦੁਸਹਿਰਾ ਮੇਨ ਸਾਡੇ ਇਹ ਹੁੰਦਾ ਵੀ ਗੰਨੇ ਰੋਹ ਦੀ ਖੀਰ ਬਣਦੀ ਜੇ, ਗੰਨੇ ਦਾ ਰਸ ਹੁੰਦਾ
ਮਿੱਟੀ ਨਹੀਂ ਸੁੱਟਣੀ, ਮਿੱਟੀ।
ਨੂਰੂ ਪੁੱਤ, ਮਿੱਟੀ ਮਿੱਟੀ ਆ ਇਹ।
ਮਿੱਟੀ ਨਹੀਂ ਪੁੱਤ ਘੇਰਨੀ।
ਇੱਧਰ ਨਾ ਸਿੱਟ।
ਗੰਨੇ ਦੇ ਰਸ ਦੀ ਖੀਰ ਬਣਦੀ, ਮੇਨ ਦੁਸਹਿਰਾ ਇਹੀ ਹੁੰਦਾ।
ਕਿਉਂਕਿ ਮੈਨੂੰ ਯਾਦ ਆ ਚਾਚਾ ਸਵੇਰੇ ਸਾਜਰੇ ਮੰਮੀ ਭਜਾ ਦਿੰਦੀ ਉਹਨੂੰ, ਜਾਂ ਲੈ ਕੇ ਆ ਗੰਨੇ ਤੋੜ ਕੇ।
ਸ਼ਾਮ ਹੋ ਜਾ ਇੱਧਰ।
ਹੂੰ, ਬਸ ਕੋਈ ਨਹੀਂ।
ਇੱਧਰ ਨੂੰ ਹੋ ਜਾ।
ਕੋਈ ਨਾ, ਕੋਈ ਨਾ।
ਧੁੱਪਾਂ 'ਚ ਖੜਾ ਈ।
ਇਹ ਮੰਮੀ, ਇਹਦੇ ਗੱਲ ਨਹੀਂ, ਹੱਥ ਗੱਲ ਨਹੀਂ ਭੰਨ ਹੋਣੇ, ਇਹ ਡਲੇ ਸੁੱਕੇ ਵੇ ਆ, ਖੁਰਪਾ ਲੈ ਲਓ ਇਹਦਾ, ਚੱਕ ਹੱਥ ਨੂਰੂ, ਬਾਹਰ ਕਰ ਪੁੱਤ ਹੱਥ, ਉਹ ਖੁਰਪਾ ਵੱਜੂ।
ਹੋ ਜੂਗੀ।
ਆਉਦੇ ਆਏ ਦਾਦੀ ਨੇ ਭੰਨਣੇ ਹੁਣ ਡਲੇ।
ਉਹਦੇ ਮੂੰਹ ਨੂੰ ਵੀ ਲਾਈ।
ਮੂੰਹ ਨੂੰ ਤਾਂ ਚੱਕ ਤਾਂ ਆਪਣਾ ਕੰਮ ਹੀ ਨੇ।
ਦੇਖੀ, ਦਿਖਾਈ ਮੂੰਹ।
ਆ ਦੇਖ ਇੱਧਰ।
ਖਾਦੀ।
ਉਹ ਦਾਦੂ ਨੂੰ ਦਿਖਾ।
ਇੱਧਰ ਨੂੰ ਦੇਖ।
ਨਾ, ਚਾਚੂ ਨੂੰ ਦਿਖਾਈ।
ਇੱਧਰ ਲੱਗੀ ਨਹੀਂ ਹਜੇ ਨਹੀਂ।
ਲੱਗ ਗਈ, ਉਧਰ ਵੀ ਲੱਗੀ ਵੀ ਦੂਸਰੇ ਪਾਸੇ।
ਥੋੜੀ ਜਿਹੀ ਲੱਗੀ ਵੀ ਗੱਲ ਪਰ।
ਉਧਰ ਨੂੰ ਵੀ ਦੇਖ ਲਓ ਭਗਤ।
ਭਗਤ ਨਹੀਂ ਹੈਗਾ ਉਹ।
ਹਾਂ, ਭਗਤ ਨੇ ਪਤਾ ਕਿੰਨਾ ਤਕੜਾ, ਕਹਿੰਦਾ ਬਾਹਰ ਲੈ ਕੇ ਫਿਰੋ, ਦੱਸ ਹੁਣ।
ਬਾਗ ਕਹਿੰਦੇ ਜੀ ਤੈਨੂੰ ਕਹਿੰਦੇ ਆ ਕੁਝ।
ਅੱਜ ਕੱਲ ਦੇ ਨਿਆਣੇ ਭਗਤ ਹੋਣਗੇ।
ਬਾਹਰ ਲੈ ਕੇ ਜਾਓ।
ਭਗਤ ਦੇਖ ਲਓ ਸਾਡਾ।
ਬਸ।
ਤੂਫਾਨ ਆ ਤੂਫਾਨ।
ਭਗਤ ਹੋਵੇ ਨਾ।
ਭਗਤ ਰਾੜ ਪਾਇਆ, ਰਾੜ ਪਾਇਆ ਪਿਆ, ਐ ਹੋ ਗਿਆ ਪਤਾ ਨਹੀਂ ਕਿਆ ਦੁਖਦਾ ਇਹਦਾ। ਇਹਨੂੰ ਆ ਤਾਂ ਮੈਨੂੰ ਬਾਹਰ ਘੁਮਾਓ, ਲੈ ਹੁਣ ਖੁਸ਼ ਆ ਦੇ।
ਹੋਰ ਹੁਣ ਬੈਠਾ ਟੌਰ ਨਾਲ ਦੇਖ ਲੈ।
ਦੇਖ ਲਓ, ਕੋਈ ਗਰਮੀ ਨਹੀਂ ਲੱਗਦੀ, ਕੋਈ ਕੁਛ ਨਹੀਂ ਲੱਗਦੀ ਇਹਨੂੰ। ਕਈ ਤਾਂ ਨਾ, ਮੈਂ ਇੱਕ ਜਣੇ ਨੂੰ ਕਿਹਾ ਮੈਨੂੰ ਕਲਿੱਪ ਭੇਜਿਓ ਜੇ ਭੇਜੀ
ਲੱਗਿਆ ਕਰਨੀ।
ਤੇਰੇ ਅੱਖਾਂ 'ਚ ਮਿੱਟੀ ਪੈ ਜਾਣੀ ਆ।
ਹੋਊਗੀ। ਹੈਂ?
ਹਟੀ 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 ਆ ਕੁੱਟ ਕੇ ਦੇਖ।
ਚਿੜੀਆਂ ਬਣਾ ਕੇ ਲਾਉਂਦੇ ਆ ਘਰ ਦੇ ਵਿੱਚ ਬਰੋਟਾ।
ਹਾਂ।
ਸ਼ੁਰੂ ਤੇ ਚੱਲਦਾ ਆਉਂਦਾ ਹੁੰਦਾ ਫਿਰ ਉਹ।
ਕਈ ਲਾਉਂਦੇ ਆ।
ਹੁਣ ਭੋਲੀ ਮਾਸੀ ਕੱਲ ਗੋਹਾ ਮੁੱਲ ਲੈ ਕੇ ਆਈ ਆ।
ਕਿਆ?
ਭੋਲੀ ਮਾਸੀ ਗੋਹਾ ਮੁੱਲ ਲੈ ਕੇ ਆਈ ਆ ਕੱਲ।
ਅੱਛਾ, ਉੱਥੇ ਆਸਟ੍ਰੇਲੀਆ 'ਚ।
ਉਹਨੂੰ ਬਹੁਤ ਸ਼ੌਂਕ ਹੈ, ਬਹੁਤ ਜ਼ਿਆਦਾ ਸ਼ੌਂਕ ਆ। ਜਿਵੇਂ ਹੁਣ ਅੱਜ ਲਾਤਾ, ਅੱਜ ਨਹੀਂ ਪੂਜਾ ਹੋਣੀ, ਕੱਲ ਨੂੰ ਪੂਜਾ ਹੋਊਗੀ ਉਹਦੀ। ਪੂਜਾ ਕਰਦੇ ਸਾਂਝੀ ਮਾਈ ਦਾ ਬਰੋਟਾ ਕਹਿੰਦੇ ਆ।
ਫਿਰ ਮੰਨਣਾ ਪੈਂਦਾ। ਫਿਰ ਗਾਂਹ ਦੀ ਪੀੜ੍ਹੀ ਪਤਾ ਨਹੀਂ ਕਿਸੇ ਨੇ ਮੰਨਣਾ, ਕਿਸੇ ਨੇ
ਪਰ ਨਹੀਂ ਦੀਦੀ, ਇਹ ਆਪਾਂ ਹੀ ਕਹਿ ਦਿੰਦੇ ਵੀ ਗਾਹਾਂ ਮੰਨੂਗਾ ਨਹੀਂ ਮੰਨੂਗਾ, ਆਪੇ ਲੱਗੀ ਜਾਂਦੇ ਆ। ਹੁਣ ਉੱਥੇ ਜਿਵੇਂ ਹੁਣ ਮਾਮੀ, ਮਾਮੀ ਦੇ ਪੇਕੇ ਨਹੀਂ ਲਾਉਂਦੇ, ਮਾਮੀ ਲਾਉਂਦੀ ਆ।
ਕਿੱਥੇ ਬਹਿਣਾ ਤੈਂ?
ਨਾਨੀ ਲਾਉਂਦੀ ਆ, ਮੰਨ ਲਓ ਨਾਨੀ ਤੇ ਅੱਗੇ ਮਾਮੀ ਲਾਉਣ ਲੱਗ ਗਈ, ਅੱਗੇ ਅੱਗੇ ਮਹਾਰਾਜ ਆਪੇ ਬਿਰਤ ਪਾਈ ਜਾਂਦਾ ਵੀ ਇਹ ਕਰੋ।
ਹਾਂ।
ਤੂੰ ਹੋਰ ਕੁਛ ਲੈ, ਪਹਿਲਾਂ ਆਪਣੀ ਨੂੰ ਬੈਠਣ ਦੇ, ਕੁਰਸੀ ਲਿਆ।
ਮੰਮੀ, ਜੌਂ ਇੰਨੇ ਕੀ ਭਿਉਏ ਬਸ।
ਬਹੁਤ ਹੈ।
ਸਰ ਜੂਗਾ ਇਹਨਾਂ ਨਾਲ।
ਨਾ ਹੋਰ।
ਹਾਂ।
ਤੁਸੀਂ ਦੇਖਿਓ ਤਾਂ ਸਹੀ।
ਇਹੀ ਬਥੇਰੇ ਹੋ ਜਾਣੇ।
ਤੁਸੀਂ ਕਿਆ ਜਾਣਦੇ, ਕਣਕ ਤੁਹਾਨੂੰ ਹੀ ਬੀਜਣੀ ਆਉਂਦੀ ਆ, ਅਸੀਂ ਸਭ ਕੁਝ ਕਰ ਸਕਦੇ ਮੰਮੀ।
ਲਓ ਜੀ, ਤਿਆਰੀ ਹੋ ਗਈ ਸਾਡੀ ਗੰਗੌਰਾਂ ਦੀ।
ਪੁੱਤ ਪਰੇ ਹੱਥ।
ਨੂਰੂ, ਇਹਦੇ ਵਿੱਚ ਸਾਰਿਆਂ ਦੇ ਨਾਮ ਦੇ ਬੀਜ ਦੇਣੇ ਤੇ ਉਹਦੇ ਚ ਬੀਜ ਦੇਣਾ ਕੱਲਾ ਦੁਸਹਿਰਾ।
ਦੁਸਹਿਰੇ ਦੇ ਮਤਲਬ ਉਧਰ ਮੱਥਾ ਟੇਕ।
ਤਸਲਾ ਤਾਂ ਹੈ ਤਾਂ ਫਿਰ ਮੈਨੂੰ ਤਸਲਾ ਜਿਹਾ ਨਾ ਉਹ ਹੇਠ ਟੁੱਟਿਆ ਵਾ। ਮੈਂ ਚੱਲ ਇਹ ਚ ਬੀਜ ਦਿੰਨੀ ਆ, ਟੁੱਟਿਆ ਵਾ ਹੀ ਆ।
ਹੂੰ ਹੂੰ ਹੂੰ।
ਇੱਕ ਲੱਖ ਤੇ ਤੁਰਿਆ ਵਾ।
ਵੈਸੇ ਬੀਜ ਇਕੱਠੇ ਵੀ ਹੋ ਸਕਦੇ ਜੀ, ਕੋਈ ਗੱਲ ਨਹੀਂ। ਮੰਮੀ ਨੂੰ ਜਗ੍ਹਾ ਘੱਟ ਤੀ ਤਾਂ ਕਰਕੇ ਮੰਮੀ ਨੇ ਲੈ ਦੇ ਬੀਜਣ ਲੱਗੇ ਆ ਇਹ।
ਹੂੰ ਹੂੰ
ਨਾ ਨਾ, ਦੁਸਹਿਰਾ ਮੈਂ ਲੱਗੇ ਬੀਜਦੀ ਆ।
ਸ਼ੁਰੂ ਤੋਂ ਹੀ, ਅੱਛਾ।
ਹਾਂ, ਮੈਂ ਦੁਸਹਿਰਾ ਅਲੱਗ ਬੀਜ ਦਿੰਨੀ ਆ।
ਨਹੀਂ, ਠੀਕ ਆ।
ਫਿਰ ਉਹ ਆਪਣਾ ਰੱਖ ਲੈਣਾ ਪਾਣੀ ਬੰਨ ਕੇ।
ਜਿਹੜੇ ਪਾਉਣੇ ਵਾਲੇ ਆ, ਇਹ ਉਹ ਕਰਨੇ ਆ, ਖੂਹ ਚ
ਜਿਹੜਾ ਟੋਭੇ ਚ ਗੇਰਨੇ। ਜੌਂ ਆਪਾਂ ਬੀਜਦੇ ਆ, ਇਹ ਪੱਗਾਂ ਦੇ ਸਿਰਾਂ ਤੇ ਵੀ ਰੱਖਦੇ ਆ।
ਹਾਂ, ਨੂਰ ਨੇ ਉਹਦੇ ਰੱਖਣੇ, ਉਹ ਪੈਸੇ ਦਊਗਾ ਫਿਰ ਭੈਣ ਨੂੰ।
ਲਾਂਦੇ ਭੈਣਾਂ ਵੀਰੇ ਦੇ ਲਾਂਦੇ ਬੰਨ੍ਹਦੇ।
ਹਜੇ ਵਿਚਾਰਾ ਕਿੱਥੇ ਹੋਇਆ ਕਮਾਣੇ ਜੋਗਾ ਉਹ।
ਤੁਸੀਂ ਦਿਓ, ਚਾਚਾ ਕਾਹਦੇ ਖਾਤਰ ਆ?
ਦੇਖ, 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 ਇਹਨਾਂ ਨੂੰ ਆਏਂ ਆ ਵੀ ਪੈਸੇ ਸਾਡੇ ਕੋਲ ਆਉਣੇ ਆ। ਦੇਖ, ਦੇਖ ਕਿੰਨੀ ਚੱਲਦੀ ਹੈ ਪੈਸਿਆਂ ਦੇ ਨਾਮ ਨੂੰ।
ਦੰਨੇ ਹੁੰਦੇ ਆ ਉਹ, ਸੱਚੀ ਕਹਿੰਦੇ।
ਚਾ ਕੋਈ ਨਾ, ਦੇ ਦੂੰਗਾ 2 ਰੁਪਈਏ।
ਚਾਚਿਆਂ ਦੇ ਵੀ ਰੱਖਦੇ ਹੁੰਦੇ ਆ।
ਸਾਰੇ ਦੇ ਰੱਖ ਦਿੰਦੇ ਆ।
ਅਸੀਂ ਪਾਪਾ ਦੇ ਚਾਚੇ ਦੇ ਟੰਗੇ ਆ।
ਤੁਸੀਂ ਤਾਂ ਦਓਗੇ।
ਲੈ।
ਜੀ, ਸੱਚੀ ਗੱਲ ਆ ਇਹ। ਰੱਖਦੇ ਆ, ਮੇਰੀ ਪਿਛਲੇ ਸਾਲ ਵਾਲੀ ਵੀਡੀਓ ਦੇਖਿਓ, ਉਹਦੇ ਵਿੱਚ ਰੱਖੇ ਹੋਏ ਆ।
ਚੱਲ
ਪਾਪਾ ਦੇ ਵੀ ਟੰਗੇ ਆ, ਚਾਚੇ ਦੇ ਵੀ ਟੰਗੇ, ਪਾਪਾ ਜੀ ਦੇ ਵੀ ਟੰਗੇ ਆ।
10-10 ਰੁਪਈਏ?
ਹਾਂ, 10-10।
10-10 ਦੇ ਦੋ, ਜੋ ਮਰਜ਼ੀ ਆਪਣੀ ਜੋ ਜੀ ਕਰਦਾ।
ਜੋ ਸ਼ਰਧਾ ਏ।
10-10।
ਪਰ ਅਸੀਂ ਸ਼ਰਧਾ ਥੋੜੀ, ਅਸੀਂ ਕਹਿੰਦੇ 100-100 ਰੁਪਈਆ।
ਠੀਕ ਆ।
ਜੋ ਮਰਜ਼ੀ ਦੇ ਦੋ ਭਾਈ, ਹੁੰਦੇ ਆ। ਆ ਕੁੜੀਆਂ ਲਾਉਂਦੀ ਰਹੀ ਇਹਨਾਂ ਦੇ।
ਬਿਲਕੁਲ।
ਜੀ ਜਾਂ ਛੱਡਿਆ।
ਲਓ ਜੀ, ਮਿੱਟੀ ਹੋ ਗਈ ਬਰੀਕ।
ਲੈ ਭਾਈ।
ਜ਼ਿਆਦਾ ਨਹੀਂ ਮੰਮੀ ਹੋਈ ਬਰੀਕ, ਹਨਾ? ਚੱਲ ਕੋਈ ਨਹੀਂ।
ਠੀਕ ਹੈ।
ਇਹ ਆ ਲਓ ਜੀ ਹੁਣ।
ਟਰੈਕਟਰ ਲਿਆਓ, ਸੁਹਾਗਾ ਮਾਰੀਏ।
ਹੁਣ ਐਂ ਦੇ ਦੇਣਾ ਜੀ ਛੱਟਾ।
ਬਸ ਐਂ ਦੇ ਕੇ।
ਹਾਂ।
ਨੂਰ, ਤੇਰਾ ਟਰੈਕਟਰ ਨਹੀਂ ਪਿਆ ਪਤਾ ਕਿਤੇ?
ਐ ਨਹੀਂ ਕਹਿੰਦੀ।
ਗੱਡੀ ਲਿਆ ਫਿਰ।
ਇਹ ਵੀ ਜ਼ਿਆਦਾ ਹੈ, ਤੂੰ ਕਹਿੰਦਾ ਬਹੁਤ ਹੈ।
ਲਓ ਜੀ। ਹਾਂ, ਖਾਸੇ ਸੰਘਣੇ ਜਿਹੇ ਹੋ ਗਏ ਹਨਾ, ਊਂ ਲੱਗਦੇ ਤੇ।
ਲੈ ਹੋਰ।
ਦੇਖਿਓ ਤਾਂ ਸਹੀ ਤੁਸੀਂ ਇਹ।
ਮੰਮੀ, ਹੁਣ ਇਹਨੂੰ ਇਹਦੇ ਪਰ ਹੱਥ ਵੀ ਮਾਰਨਾ ਦੁਬਾਰਾ?
ਬਸ। ਹੈਂ?
ਇਹਦੇ ਪਰ ਦੁਬਾਰਾ ਹੱਥ, ਮਿੱਟੀ 'ਚ ਹੱਥ ਮਾਰਨਾ ਇਹਨੂੰ?
ਹੱਥ ਮਾਰਨਾ ਤਾਂ ਹੈ ਤਾਂ ਹੁਣ ਐਕਣੀ ਢੱਕ ਦੇਣੀ ਮੈਂ।
ਢੱਕ ਦੇਣੀ ਏਦਾਂ ਹੀ?
ਪੱਤੇ ਬੜੇ ਥੋੜੇ ਜਿਹੇ ਆ।
ਓਹੋ ਦੀਦੀ, ਆਹ ਫਾਲਤੂ ਆ।
ਸਰ ਜਾਣਾ। ਸਰ ਜਾਣਾ, ਸਰ ਜਾਣਾ, ਕੋਈ ਨਾ, ਵਾਧੂ ਆ।
ਹਟੀ ਪੁੱਤ, ਹਟੀ। ਪਰੇ ਹਟੀ ਪੁੱਤ।
ਨੂਰੂ ਹਟ ਜਾ ਪੁੱਤ, ਇਹਦੇ ਪਰ ਤਾਂ ਆਉਣੇ ਹੀ ਦੋ ਪੱਤੇ ਆ, ਇਹਦੇ ਵਿੱਚ ਹੀ ਆਉਣੇ ਜਿਹੜੇ ਆਉਣੇ।
ਫਿਰ ਇਹਨਾਂ ਨੂੰ ਪਾਣੀ ਵੀ ਦੇ ਹੋਣਾ ਰੋਜ਼ ਥੋੜਾ ਥੋੜਾ।
ਛਣਕਣਾ ਉੱਪਰ ਦੀ ਤੇ।
ਨੂਰੇ, ਨਾ ਪੁੱਤ।
ਇਹਦਾ ਪੁੱਤ ਵੀ।
ਉਹ ਤੁਹਾਡੀ।
ਭਾਈ, ਤੂੰ ਨਾ ਕੁਛ ਕਿਹਾ ਕਰ, ਤੇਰੇ ਨਿਆਣੇ ਗੁੱਸਾ ਬਹੁਤ ਕਰਦੇ।
ਕਮਾਲ ਹੈ, ਦੱਸ।
ਤੁਸੀਂ ਉਹਨੂੰ ਹੀ ਕਿਹਾ ਕਰੋ, ਇਹਨੂੰ ਨਾ ਕਿਹਾ ਕਰੋ।
ਉਹ ਦੇਖਿਓ ਹੱਸਦਾ ਫਿਰ ਜਦ ਇਹ ਰੋਂਦੀ ਆ ਨਾ, ਉਹ ਹੱਸਦਾ ਹੀ ਬਹੁਤ ਆ ਪਿੱਛੇ।
ਇਹ ਠੀਕ ਆ।
ਹਾਂ, ਠੀਕ ਆ ਉੱਤੇ।
ਉਹ ਦੇਖਦਾ ਨੇ, ਦੇਖਦਾ ਨੇ ਕਿੰਨੇ ਗੌਰ ਨਾਲ।
ਦਾਦੀ ਨੇ ਕਿਆ ਕਰ।
ਓ ਮਨਕੀਰਤ।
ਜਾ ਉਹ ਹੈ ਨਾ।
ਓਏ, ਹਾਂ।
ਹੱਸਦਾ ਉਹ।
ਇੰਨੀ ਵਧੀਆ।
ਚਾਚੂ ਨੇ ਚਾਚੂ ਟਰੈਕਟਰ ਚਲਾ ਦੇ ਇਹਦੇ ਵਿੱਚ।
ਲਓ ਭਾਈ।
ਦੋਏ ਨਿਆਣੇ ਦੋਆਂ ਦੇ ਇਹਨਾਂ ਦੇ ਹੋ ਗਏ, ਪਿੱਛੇ ਤੁਹਾਡੇ ਹੋ ਗਏ ਭਾਈ।
ਹਾਂ। ਮਿੱਟੀ, ਮਿੱਟੀ।
ਲੈ ਹੁਣ ਭਿਉਂਤੇ ਪਏ, ਕਾਹਨੂੰ ਰੱਖਣੇ, ਸਾਰੇ ਗੇਰ ਦੇਣੇ ਆ।
ਹਾਂ ਹਾਂ, ਹੋਰ ਕਿਆ। ਲਓ ਜੀ, ਬੀਜ ਹੋ ਗਈਆਂ ਗੰਗੌਰਾਂ।
ਜਿਹੜੇ ਆਪਣੇ ਉਰੇ ਪੋਚਾ ਲਾਉਣ ਆਉਂਦੇ ਦੀਦੀ, ਉਹ ਨਰਾਤਿਆਂ ਦਾ ਕਰਦੇ ਆ। ਮੈਨੂੰ ਕਹਿੰਦੇ ਆ ਜੀ ਵੀਡੀਓ ਬਣਾ ਲਈ। ਮੈਂ, ਦੀਦੀ ਮੇਰੀ ਕੰਡੀਸ਼ਨ ਨਹੀਂ ਸਹੀ, ਮੈਂ ਆ ਜਾਣਾ ਤਾਂ।
ਹਾਂ, ਮਿੱਟੀ 'ਚ ਬੀਜ।
ਉਹਨਾਂ ਦੇ ਵੀ ਬਹੁਤ ਕੁਝ ਕਰਦੇ ਆ, ਕੱਪੜਾ ਲਿਆਉਂਦੇ ਆ, ਜੌਂ ਬੀਜਦੇ ਆ, ਕਲਸ਼ ਰੱਖਦੇ ਆ। ਉਹਨਾਂ ਦੇ ਨਰਾਤਿਆਂ ਦਾ ਸ਼ੁਰੂ ਹੋ ਜਾਂਦਾ ਨਾ।
ਹਰੇਕ ਦਾ ਆਪਣਾ ਆਪਣਾ ਉਹ ਆ।
ਉਹਨਾਂ ਦੇ ਨਰਾਤਿਆਂ ਦਾ ਸ਼ੁਰੂ ਹੋ ਜਾਂਦਾ।
ਹਾਂ, ਮੰਨਣ ਦਾ।
ਨਰਾਤਿਆਂ ਦਾ ਹੋ ਗਿਆ ਨਾ ਉਹਨਾਂ ਦੇ।
ਲਓ ਜੀ, ਬੀਜ ਹੋ ਗਈਆਂ ਭਾਈ ਗੰਗੌਰਾਂ। ਹੁਣ ਇਹਦੇ ਪਰ ਮੰਮੀ ਪਾਣੀ ਦਾ ਛੱਟਾ ਦੇ ਦੇਣਾ, ਹਨਾ?
ਹੋਰ ਇਹ ਤੇ ਤਾਂ ਮਸਾਂ ਦੇ ਦੂਗੇ ਉੱਪਰ ਤਾਂ।
ਲਓ।
ਇਹੀ ਬਚ ਗਿਆ ਪਾਣੀ।
ਭਾਈ ਤੁਸੀਂ ਵੀ ਦੱਸਿਓ ਤੁਹਾਡੇ ਏਰੀਆ 'ਚ ਕਿਆ ਕਹਿੰਦੇ ਆ ਜੀ ਇਹਨਾਂ ਨੂੰ, ਸਾਡੇ ਕਿੱਦਾਂ ਮਨਾਉਂਦੇ ਆ।
ਮਨਾਉਂਦੇ ਆ।
ਸਾਡੇ ਤਾਂ ਇਹਨੂੰ ਕਹਿੰਦੇ ਆ, ਜੌਂ ਵੀ ਕਹਿ ਦਿੰਦੇ, ਗੰਗੌਰਾਂ ਵੀ ਕਹਿ ਦਿੰਦੇ। ਐਦਾਂ ਬੀਜਦੇ ਆ ਅਸੀਂ।
ਇਹ ਖੁਸ਼ੀ ਦਾ, ਬਸ ਇੱਕ ਖੁਸ਼ੀ ਦਾ ਪ੍ਰਤੀਕ ਆ, ਸਮਝ ਲਓ।
ਹਾਂ ਮੰਮੀ, ਕਈ ਕਣਕ ਬੀਜ ਦਿੰਦੇ ਹਨਾ?
ਹਾਂ, ਉਹ ਵੀ ਹੁੰਦੀ ਆ।
ਹਾਂ।
ਉਹ ਵੀ ਬੀਜ ਦਿੰਦੇ, ਜੇ ਨਹੀਂ ਕਿਸੇ ਕੋਲ ਜੌਂ ਹੈਗੇ।
ਹਾਂ ਮੰਮੀ, ਇੱਧਰ ਨੂੰ ਪਾਣੀ ਮਾੜਾ ਜਿਹਾ ਹੋਰ ਛਿੜਕ ਦੇਣਾ ਤਾ ਸਾਈਡ ਪਰ।
ਬਹੁਤ
ਹਾਂ, ਸਾਈਡਾਂ ਜੀਆਂ ਪਰ ਨੂੰ।
ਝੋਨਾ ਬੀਜਦਾ ਮਿੱਟੀ 'ਚ।
ਦੀਦੀ ਝੋਨਾ।
ਝੋਨਾ ਬੀਜਦਾ, ਝੋਨਾ ਦਾ ਵੱਢਣਾ ਹੁਣ।
ਦੀਦੀ ਕਹਿੰਦੇ ਝੋਨਾ ਵੀ।
ਕਹਿੰਦੀ ਮੰਮਾ ਇਹ ਮੇਰੀ ਮਿੱਟੀ ਨੂੰ ਕਿਆ ਕਰਦਾ? ਮੈਂ ਕਿਹਾ ਝੋਨਾ ਬੀਜਦਾ ਤੇਰੀ ਮਿੱਟੀ 'ਚ।
ਇਹ ਮਿੱਟੀ ਕਰਕੇ ਕਰਦੀ ਆ ਇਹ।
ਹਾਂ, ਕਿਆ ਹੋਇਆ ਭਾਈ ਨੂੰ?
ਮਿੱਟੀ ਕੇ ਖੇਲਣਾ ਤਾਂ।
ਆਹੋ, ਉਹ ਦੇਖ।
ਉੱਤੇ ਝੋਨਾ ਬੀਜਦਾ।
ਇੱਧਰ ਧੁੱਪ ਆ, ਨਹੀਂ ਤੇਰੀ ਮਿੱਟੀ ਉਹ ਪਈ ਆ, ਉੱਥੇ ਖੇਲੀ ਤੂੰ ਸ਼ਾਮ ਨੂੰ।
ਹਾਂ, ਸ਼ਾਮ ਨੂੰ।
ਸ਼ਾਮ ਨੂੰ ਖੇਲੀ ਪੁੱਤ।
ਚੱਲ ਵੀ ਨੂੰ ਤਾਂ ਨਹੀਂ, ਚੱਲ।
ਚਲੋ ਹੁਣ ਬਸ ਤਾਂ।
ਲਓ ਜੀ, ਹੁਣ ਇਹਨਾਂ ਨੂੰ ਢੱਕ ਦੇਣਾ। ਹਾਂ, ਜੜਾਂ ਜੀਆਂ ਤੋੜ ਕੇ ਪੱਤੇ, ਕੱਲਾ ਕੱਲਾ ਪੱਤਾ ਕਰਕੇ। ਰੰਡੀ ਦੇ ਪੱਤੇ।
ਰਿੰਡਾ ਦੇ ਪੱਤੇ।
ਰੰਡੀ।
ਰਿੰਡਾ ਦੇ ਪੱਤੇ।
ਰਿੰਡਾ ਦੇ।
ਢੱਕਦੇ ਨਹੀਂ।
ਮੰਮੀ, ਅੱਕ ਨਾਲ ਢੱਕਦੇ ਆ।
ਪੁੱਤ, ਅੱਕ ਨਹੀਂ ਹੁੰਦਾ, ਇਹ ਵੀ
ਉਹ ਪਤਾ ਨਹੀਂ ਸੀ ਨਾ ਮੈਨੂੰ ਜਦੋਂ।
ਅੱਕ ਗੈਲ ਵੀ ਢੱਕ ਹੋ ਜਾਂਦੇ ਆ, ਇਹਦੇ ਗੈਲ ਵੀ ਢੱਕ ਹੋ ਜਾਂਦੇ।
ਜਿਹੜੀ ਪਰਾਲੀ ਪਰੂਲੀ ਜਿਹੀ ਹੁੰਦੀ ਹੈ ਸੁੱਕੀ।
ਪਰਾਲੀ ਗੈਲ ਨਹੀਂ।
ਇਹ ਪਰਾਲੀ ਕਿੱਥੇ ਪਾਉਣੀ ਇਹਦੇ ਪਰ?
ਇਹਦੇ ਉੱਪਰ ਢੱਕ ਦੇ।
ਨਹੀਂ ਨਹੀਂ, ਲੈ।
ਉਹ ਦੀਦੀ ਨੂੰ ਪਤਾ ਨਹੀਂ ਨਾ, ਦੀਦੀ ਉੱਧਰ ਹੁਣ ਕਦੇ ਕਰ ਰਹੀ।
ਉਹਦੇ ਨਾਲ ਕੱਚ ਢੱਕ ਦੇ।
ਉਹ ਦੀਦੀ ਆ ਦੇਖ ਬਸ।
ਇਹਦੇ ਕਾ ਢੱਕ ਦੇ ਉੱਪਰ ਤੇ ਬੋਰੀ ਦੇ ਦੇਣੀ ਆ।
ਨਹੀਂ, ਮੈਂ ਕਹਿੰਨੀ ਆ।
ਇਹ ਤਾਂ ਬਸ ਇੱਕ ਦੋ ਦਿਨ ਵਾਸਤੇ ਆ, ਬਾਅਦ ਮਾ ਚੱਕ ਦੇਣੇ ਇਹ।
ਪਰਸੋਂ ਚੌਥੇ ਨੂੰ ਜਿੱਦਣ
ਜਿੱਦਣ ਜਿੱਦਣ ਥੋੜੇ ਥੋੜੇ ਪੁੰਗਰੇ ਆਏ ਇਹ, ਉਦਣ ਚੱਕ ਦੇਣੇ ਪੱਤੇ। ਪੁੰਗਰੇ ਆਏ, ਪੁੰਗਰੇ ਆਏ।
ਸਾਡੇ ਪੁੰਗਰੇ ਆਏ ਕਹਿੰਦੇ ਆ।
ਉਦਣ ਅਸੀਂ ਚੱਕ ਦੇਣੇ ਪੱਤੇ ਬਸ। ਫੇਰ ਮੰਮੀ ਇਹਨਾਂ ਨੂੰ ਧੁੱਪ ਵੀ ਲਵਾਉਣੀ ਪੈਂਦੀ ਮਾੜੀ ਮੋਟੀ, ਹਨਾ?
ਆਹੋ, ਫੇਰ ਜਦ ਚੱਕੇ ਦੇਣੇ, ਫਿਰ ਪਾਣੀ ਪਾਉਣਾ, ਉਹ ਹਵਾ ਹੁਵਾ
ਲੱਗ ਜਾਣੀ, ਛਾਂ ਵੀ ਚਾਹੀਦੀ ਇਹਨਾਂ ਨੂੰ ਸਾਰਾ ਕੁਝ।
ਛਾਵਾਂ ਵੀ, ਜਿੱਦਾਂ ਹੁਣ ਦੁਪਹਿਰ ਨੂੰ ਛਾਵਾਂ 'ਚ ਕਰਨੇ ਪਏ ਕਰਨੇ।
ਦੇਖੋ, ਉੱਥੇ ਰੱਖਣੇ ਪੈਣੇ, ਕਿਤੇ ਚੂਹੇ ਨਾ ਖਰਾਬ ਕਰ ਦੇਣ।
ਹਾਂ, ਨਹੀਂ ਉੱਧਰ ਮੰਮੀ, ਉਧਰ ਨਾਲੋਂ ਤਾਂ ਨਾ ਇੱਥੇ ਰੱਖ ਦੇਵੇ, ਉੱਥੇ ਸਾਈਡ ਪਰ ਨੂੰ ਉੱਥੇ।
ਬੋਰੀ ਰੱਖ ਦਿਓ।
ਇਹ ਚੜ੍ਹਦੀ ਧੁੱਪਾਂ ਲੱਗਣੀ ਇਹਨਾਂ ਨੂੰ ਫੇਰ, ਜਾਂ ਸਵੇਰ ਚੱਕੂਗੀ ਫਿਰ।
ਫਿਰ ਸਵੇ ਇੱਕ ਦੋ ਦਿਨ ਦੀ ਉਹ ਹੋਣੀ ਆ ਗੱਲ।
ਹੁਣ ਇਹਨੂੰ ਉਰੇ ਰਹਿਣ ਦੇਣੀ, ਬੋਰੀ ਪਾ।
ਹਾਂ।
ਫੇਰ ਉਧਰ ਤਾਂ ਚੂਹਿਆਂ ਨੇ ਪੱਟ ਦੇਣੇ, ਚੂਹਿਆਂ ਪੱਟਣੇ ਕਿਆ, ਚੁਗ ਲੈ ਜਾਣੇ ਉਹਨਾਂ ਨੇ ਦਾਣੇ ਸਾਰੇ।
ਉਹੀ ਤਾਂ।
ਉਹ ਫੀਡ ਘਰ ਮਾ ਫੀਡ ਡੰਗਰਾਂ ਕਰਕੇ ਚੂਹੇ ਭਾਈ ਹੈਗੇ ਆ ਜੀ ਟਾਵੇਂ ਟੱਲੇ, ਪਰ ਫੇਰ ਤੁਹਾਨੂੰ ਪਤਾ ਹੀ ਆ ਹੁਣ ਜਿੱਦਾਂ।
ਬੋਰੀ ਚ ਨੂੰ ਕਿਵੇਂ ਨਿਕਲ ਜੂਗੇ ਚੂਹੇ?
ਕਿਹੜੀ ਬੋਰੀ ਚ ਨੂੰ?
ਬੋਰੀ ਪਾਉਣੀ ਹੈ ਇਹਦੇ ਪਰ ਮੰਮੀ ਨੇ ਹੁਣ।
ਚੂਹਾ ਬੋਰੀ ਕਮਾਲ ਕਰਤੀ।
ਜਿੱਥੇ ਮਰਜ਼ੀ।
ਨਹੀਂ, ਉਹ ਟੁੱਕ ਤਾਂ ਦੇਣੀ, ਮੈਂ ਸਮਝਦੀ ਆ।
ਟੁੱਕ ਗਿਆ ਚੂਹਾ ਤਾਂ ਚੂਹਾ ਤਾਂ ਥੋੜੀ ਜਿਹੀ ਬਿਰਲ ਮਾ ਨੂੰ ਵੜ ਜਾਂਦਾ।
ਵਿੱਚ ਨੂੰ ਵੜ ਜਾਣੇ ਇਹਨਾਂ ਨੇ।
ਬਸ ਮੰਮੀ ਹੁਣ ਇੰਨੇ।
ਬਿੰਦਾ ਜਿੰਨੇ ਭਖਾਰਾ ਹੋਊਗਾ ਉਹਨਾਂ ਥੋੜਾ ਉਹ ਹੈ।
ਛੇਤੀ ਹੋਣੇ ਆ ਜੀ ਇਹ।
ਪੱਤੇ ਖਾਸੇ ਆ ਮੰਮੀ, ਉਈਓ ਲੱਗਦਾ ਤਾਂ ਥੋੜੇ ਪੱਤੇ। ਪੱਤੇ ਤਾਂ ਖਾਸੇ ਆ।
ਪਹਿਲਾਂ ਹੀ ਤਾਂ ਪਤਾ।
ਪਹਿਲਾਂ ਹਾਂ, ਇਹਨੂੰ ਵੀ ਢੱਕ ਲਾ, ਫੇਰ ਜਿਹੜੇ ਬਚ ਗਏ ਦੁਬਾਰਾ ਦੁਬਾਰਾ ਦੇ ਦੀ।
ਹਾਂ।
ਇਹਦੇ ਪਰ ਤਾਂ ਇੱਕ ਅੱਧਾ ਬਹੁਤ ਆ ਹੋਰ ਬਸ। ਲਓ ਜੀ, ਬੀਜ ਹੋ ਗਈਆਂ ਭਾਈ ਗੰਗੌਰਾਂ।
ਮੈਂ ਤਾਂ ਵੀਡੀਓ ਬਣਾਉਣੀ ਆ, ਨਹੀਂ ਮੈਂ ਕਦੀ ਬੀਜਣੀ ਸੀ। ਆ ਵੀ ਸਾਡੇ ਵੀਡੀਓ ਦਾ ਕੰਮ ਜ਼ਰੂਰੀ ਆ ਭਾਈ।
ਵੀਡੀਓ ਕਰਕੇ ਅਸੀਂ ਲੇਟ ਹੋ ਗਏ।
ਕਿਉਂਕਿ ਬਾਹਰ ਬੈਠੇ ਆ ਜਿਹੜੇ ਆਪਣੇ ਭੈਣ ਭਰਾ, ਉਹਨਾਂ ਦੀ ਯਾਦਾਂ ਤਾਜ਼ੀਆਂ ਹੋ ਜਾਣੀਆਂ ਵੀ ਸਾਡੀ ਮਾਤਾ ਵੀ ਐਂ ਕਰਦੀ ਤੇ ਅਸੀਂ ਵੀ ਕਰਦੇ ਤੇ।
ਹਾਂ, ਬਿਲਕੁਲ, ਬਿਲਕੁਲ, ਬਿਲਕੁਲ।
ਚਲੋ ਠੀਕ ਆ ਜੀ, ਫਿਰ ਹੁਣ ਅਗਲੇ ਬਲੌਗ 'ਚ ਮਿਲਦੇ ਆ। ਪਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤ ਰੱਖੇ ਜੀ।